ਤਾਂ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂ, ਰਾਸ਼ਟਰੀ ਬੁਲਾਰੇ RP Singh Amritsar ਆਏ ਨੇ। ਚੋਣ ਪ੍ਰਚਾਰ ਦਾ ਅੱਜ ਆਖਰੀ ਦਿਨ ਹੈ, ਕਰੀਬ 1 ਘੰਟਾ ਬਾਕੀ ਰਹਿ ਗਿਆ ਹੈ। ਤਾਂ ਅੰਮ੍ਰਿਤਸਰ ਦੇ ਵਿੱਚ ਅਹਿਮ ਮੁੱਦਿਆਂ ਦੇ ਉੱਤੇ ਪ੍ਰੈਸ ਕਾਨਫਰੰਸ ਕੀਤੀ ਹੈ। ਤਾਂ RP Singh ਸਾਹਿਬ, ਅਖੀਰਲੇ ਗੇੜ 'ਚ ਆ ਗਏ ਆ, ਸਾਰੇ ਇੰਡੀਆ ਦੇ ਵਿੱਚ ਤੁਸੀਂ ਗਏ ਹੋ। BJP ਦਾ ਨਾਰਾ ਸੀ 400 ਪਾਰ, ਹਾਲਾਂਕਿ ਤੁਸੀਂ ਸੀਟਾਂ ਦਾ ਕਦੀ ਨੰਬਰ ਪਹਿਲਾਂ ਵੀ ਕਦੀ ਸ਼ੇਅਰ ਨਹੀਂ ਕੀਤਾ। ਕੀ ਲੱਗ ਰਿਹਾ ਇਸ ਮਾਹੌਲ ਦੇ ਵਿੱਚ ਅਖੀਰ ਤੱਕ ਪਹੁੰਚਦੇ ਪਹੁੰਚਦੇ ਕਿ ਜਿਵੇਂ ਇੱਕ ਬਾਕੀ ਸਟੇਟ ਦੇ ਵਿੱਚ BJP ਵੱਖ-ਵੱਖ ਸਟੇਟਾਂ 'ਚ ਪਰਫਾਰਮ ਕਰ ਪਾਈ ਆ, ਬਟ BJP ਜਿਵੇਂ ਤਾਮਿਲਨਾਡੂ ਦੇ ਵਿੱਚ ਹੋ ਗਿਆ ਜਾਂ ਕੁਝ ਕੇਰਲਾ ਦੇ ਵਿੱਚ ਐਸੀਆਂ ਸਟੇਟਸ ਨੇ ਜਿੱਥੇ ਕੋਈ ਉਹਨਾਂ ਨੂੰ ਉਸ ਲੈਵਲ ਤੇ ਪਰਫਾਰਮੈਂਸ ਨਹੀਂ ਕਰ ਪਾਈ, ਕੀ ਪੰਜਾਬ ਦੇ ਵਿੱਚ ਇਸ ਵਾਰ BJP ਦਾ ਨੰਬਰ ਵਧੇਗਾ ਜੀ?
ਪਹਿਲੀ ਗੱਲ ਤੇ ਤਾਮਿਲਨਾਡੂ ਅਸੀਂ ਐਤਕੀ ਖਾਤਾ ਖੋਲ੍ਹ ਰਹੇ। ਮੇਰੇ ਕੋਲ ਅੱਜ ਗੱਲ ਕਹਿ ਰਿਹਾ ਤੁਹਾਨੂੰ, ਅਸੀਂ 4 ਤੋਂ ਲੈ ਕੇ 6 ਸੀਟਾਂ ਤਾਮਿਲਨਾਡੂ ਜਿੱਤ ਰਹੇ ਹਾਂ। ਮੈਂ ਇਲੈਕਸ਼ਨ ਤੋਂ ਬਾਅਦ ਤੁਹਾਡੇ ਨਾਲ ਦੁਬਾਰਾ ਗੱਲ ਕਰ ਲਾਂਗਾ। We are winning seats in Tamil Nadu also. We are opening account in Kerala also this time. ਮੈਂ ਨਹੀਂ ਕਹਿ ਰਿਹਾ ਕਿੰਨੀ ਆ ਰਹੀ ਨੇ, ਪਰ ਤਾਮਿਲਨਾਡੂ ਤੋਂ ਸ਼ੋਰ ਅਸੀਂ 4 ਤੋਂ ਲੈ ਕੇ 6 ਸੀਟਾਂ ਜੀ।
ਹੁਣ ਆਪਾਂ ਪੰਜਾਬ ਤੇ ਆ ਜਾਈਏ
ਤੇ ਮੈਂ ਇੱਕ ਮਿੰਟ ਆ ਰਿਹਾ, ਤੁਸੀਂ ਗੱਲ ਕਰ ਲਈ ਨਹੀਂ। ਤੇਲੰਗਾਨਾ 'ਚ ਅਸੀਂ ਸੀਟਾਂ ਪਿਛਲੀ ਵਾਰ ਤੋਂ ਡਬਲ ਕਰ ਰਹੇ ਹਾਂ ਜੀ, ਪਿਛਲੇ ਸਾਲ ਤੋਂ ਡਬਲ ਕਰ ਰਹੇ ਹਾਂ ਜੀ। ਅਸੀਂ ਆਂਧਰਾ 'ਚ ਅਸੀਂ ਖਾਤਾ ਖੋਲ੍ਹ ਰਹੇ ਹਾਂ ਔਰ ਅਸੀਂ 6 ਸੀਟਾਂ ਲੜ ਰਹੇ ਹਾਂ। ਅਸੀਂ ਉਹਦੇ ਚੋਂ 5 ਸੀਟਾਂ, 4 ਸੀਟਾਂ ਜਿੱਤ ਰਹੇ ਹਾਂ ਜੀ ਅਸੀਂ।
ਉੱਥੇ ਤੁਹਾਡੇ ਚੰਦਰਬਾਬੂ ਨਾਇਡੂ ਨਾਲ ਅਲਾਈਅੰਸ ਹੈ ਜਾਂ ਜਗਨ ਦੇ ਨਾਲ ਅਲਾਈਅੰਸ ਸੀ?
ਨਹੀਂ, ਚੰਦਰਬਾਬੂ ਨਾਇਡੂ ਨਾਲ ਅਲਾਇੰਸ ਹੈ, ਬਿਲਕੁਲ ਹੈਗਾ, ਅਲਾਇੰਸ ਹੈਗਾ। ਔਰ ਅਸੀਂ ਸਰਕਾਰ ਵੀ ਬਣਾ ਰਹੇ ਹਾਂ ਆਂਧਰਾ 'ਚ ਅਲਾਇੰਸ ਵਿੱਚ। ਐਨਡੀਏ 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 ਆਪਣੀ ਸਰਕਾਰ ਵੀ ਬਣਾ ਰਹੀ ਹੈ, ਐਨਡੀਏ ਆਪਣੀ ਸਰਕਾਰ ਵੀ ਬਣਾ ਰਹੀ ਹੈ।
ਓਡੀਸ਼ਾ,
ਹਾਂ, ਉੜੀਸਾ 'ਚ ਅਸੀਂ ਆਪਣੀ ਸਰਕਾਰ ਆਪ ਬਣਾ ਰਹੇ ਹਾਂ ਔਰ ਉੜੀਸਾ 'ਚ ਅਸੀਂ ਐਤਕੀ ਕਮਾਲ ਕਰ ਰਹੇ ਹਾਂ ਜੀ। ਮਤਲਬ ਜਦ ਅਲਟੀਮੇਟ ਰਿਜ਼ਲਟ ਆਏਗਾ ਤੇ ਕਹੋਗੇ ਇੰਨੀ ਇੰਨੀ ਜ਼ਿਆਦਾ ਸੰਸਦ ਦੀ ਸੀਟਾਂ ਕਈ ਸੋਚਣਗੇ। ਬੰਗਾਲ ਵਿੱਚ ਅਸੀਂ 30 ਤੋਂ ਉੱਤੇ ਸੀਟਾਂ ਲੈ ਕੇ ਜਾ ਰਹੇ ਹਾਂ ਜੀ। ਤੇ ਇਹ ਸਾਰੀ ਜਗ੍ਹਾ ਅਸੀਂ ਇੰਪਰੂਵ ਕਰ ਰਹੇ ਹਾਂ। ਯੂਪੀ, ਮਹਾਰਾਸ਼ਟਰ, ਯੂਪੀ, ਮੱਧ ਪ੍ਰਦੇਸ਼, ਰਾਜਸਥਾਨ, ਛੱਤੀਸਗੜ੍ਹ ਅਸੀਂ ਰਿਟੇਨ ਕਰ ਰਹੇ ਹਾਂ ਔਰ ਯੂਪੀ 'ਚ ਅਸੀਂ ਇੰਪਰੂਵ ਕਰ ਰਹੇ ਹਾਂ ਪਿਛਲੀ ਵਾਰ ਤੋਂ। ਤੇ ਇਸ ਕਰਕੇ ਓਵਰਆਲ ਸਾਡੀ ਸੀਟਾਂ ਵਧ ਰਹੀਆਂ ਨੇ ਜੀ। ਇੱਕ ਗੱਲ, ਜਿੱਥੇ ਤੱਕ ਪੰਜਾਬ ਦੀ ਗੱਲ ਹੈ, ਪੰਜਾਬ ਵਿੱਚ ਅਸੀਂ ਪਿਛਲੀ ਵਾਰ ਦੋ ਆਏ ਸਾਂ, ਐਤਕੀ ਫਿਰ ਸਾਡੀ ਪੰਜਾਬ ਦੀ ਸੀਟਾਂ ਵਧਣਗੀਆਂ ਔਰ ਪਿਛਲੀ ਵਾਰ ਤੋਂ ਜ਼ਿਆਦਾ ਸਾਂਸਦ ਅਸੀਂ ਲੈ ਕੇ ਜਾਵਾਂਗੇ।
RP Singh ਸਾਹਿਬ, ਤੁਸੀਂ ਕਿਹਾ, ਬਟ ਕਈ ਸਟੇਟਸ ਐਸੀਆਂ ਨੇ ਜਿੱਥੇ ਤੁਸੀਂ ਹੁੰਜਾ ਹੀ ਫੇਰਿਆ ਸੀਗਾ, ਰਾਜਸਥਾਨ ਦੇ ਵਿੱਚ, ਛੱਤੀਸਗੜ੍ਹ ਦੇ ਵਿੱਚ। ਤਾਂ ਜਿਹੜਾ ਤੁਸੀਂ ਨੰਬਰ ਮੋਦੀ ਸਾਹਿਬ ਨੇ ਦਿੱਤਾ, ਕਿਉਂਕਿ 25 ਤੋਂ ਤੇ ਵਧਣੀਆਂ ਨਹੀਂ, 29 ਤੋਂ ਤੇ ਵਧਣੀਆਂ ਨਹੀਂ, ਜਿਵੇਂ ਮੱਧ ਪ੍ਰਦੇਸ਼ ਦੇ ਵਿੱਚ ਸੀਗਾ।
ਮੈਂ ਜਿਹੜਾ ਤੁਹਾਨੂੰ ਤੇਲੰਗਾਨਾ ਗਿਣਾਇਆ, ਆਂਧਰਾ ਗਿਣਾਇਆ, ਉੱਥੇ ਤਾਂ ਅਸੀਂ ਆਏ ਨਹੀਂ ਸੀ। ਉੜੀਸਾ 'ਚ ਅਸੀਂ ਵਧ ਰਹੇ ਹਾਂ, ਅਸੀਂ 18 ਤੋਂ 30 ਜਾ ਰਹੇ ਹਾਂ ਬੰਗਾਲ ਵਿੱਚ। ਇਹ ਸਟੇਟ 'ਚ ਵਧ ਰਹੇ ਨੇ, ਅਸੀਂ ਯੂਪੀ 'ਚ ਵਧ ਰਹੇ ਹਾਂ ਤੇ ਇਹ ਵਧਣਗੇ ਨਹੀਂ ਸੀਟਾਂ ਸਾਰੀ ਸਾਰੀਆਂ ਮਿਲਾ ਕੇ।
RP Singh ਸਾਹਿਬ, ਤੁਸੀਂ ਜਿਹੜੇ ਮੁੱਦੇ ਤੇ ਅੱਜ ਪ੍ਰੈਸ ਕਾਨਫਰੰਸ ਕੀਤੀ, ਚਲੋ ਮੈਂ ਤੁਹਾਡੇ ਕੋਲ ਸਵਾਲ ਤਾਂ ਕੀਤਾ ਕਿਉਂਕਿ ਤੁਸੀਂ ਆਲ ਓਵਰ ਸਾਰੇ ਇੰਡੀਆ ਦੇ ਵਿੱਚ ਵੀ ਗਏ ਹੋ ਔਰ ਲੋਕਾਂ ਨੂੰ ਦੱਸਦੇ ਰਹੇ ਹੋ। ਆਮ ਆਦਮੀ ਪਾਰਟੀ ਦੇ ਉੱਤੇ ਤੁਸੀਂ ਗੱਲ ਕੀਤੀ, ਪੰਜਾਬ 'ਚ ਉਹਨਾਂ ਦੀ ਸਰਕਾਰ ਹੈ। ਰੀਸੈਂਟਲੀ ਕੇਜਰੀਵਾਲ ਸਾਹਿਬ ਵੀ ਬੇਲ ਦੇ ਉੱਤੇ, ਉਹਨਾਂ ਨੂੰ ਇੰਟਰਮ ਬੇਲ ਜਿਹੜੀ ਆ ਉਹ ਮਿਲੀ ਹੈ, ਪ੍ਰਚਾਰ ਲਈ ਉਹ ਵੀ ਬਾਹਰ ਨੇ। ਔਰ ਇੱਕੋ ਹੀ ਦੋਸ਼ ਲਾਇਆ ਜਾ ਰਿਹਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਅਨਡੈਮੋਕ੍ਰੈਟਿਕਲੀ ਜਿਹੜੀ ਹੈ ਉਹ ਚੱਲ ਰਹੀ ਹੈ, ਡਿਕਟੇਟਰਸ਼ਿਪ ਵਜੋਂ ਚੱਲ ਰਹੀ ਹੈ ਔਰ ਇਸ ਤਾਨਾਸ਼ਾਹੀ ਨੂੰ ਖਤਮ ਕਰਨਾ ਪਏਗਾ। ਇਸ ਤੇ ਕੀ ਕਹਿਣਾ?
ਤੁਸੀਂ ਸਾਰੇ ਕੁਐਸਚਨ ਪੁੱਛ ਰਹੇ ਹੋ ਮੇਰੇ ਕੋਲ, ਹਰ ਤੁਹਾਡੀ ਜੋ ਤੁਹਾਡੇ ਮਨ ਚ ਆ ਰਿਹਾ ਪੁੱਛ ਰਹੇ ਹੋ। ਕਿਰਪਾ ਕਰਕੇ ਚੈੱਕ ਕਰੋ, ਆਮ ਆਦਮੀ ਪਾਰਟੀ ਕੋਲ ਸਾਰੇ ਮੀਡੀਆ ਹਾਊਸਸ ਜਾ ਕੇ ਸਾਰੇ ਕੁਐਸਚਨ ਪੁੱਛ ਸਕਦੇ ਨੇ। ਹੁਣ ਤੇ ਬਲੈਕਆਊਟ ਕਰਤਾ ਇੱਕ ਮੀਡੀਆ ਹਾਊਸ ਨੂੰ ਔਰ ਅੱਗੇ ਚਲੇਗਾ ਹੋ ਬਾਕੀ ਮੀਡੀਆ ਮੀਡੀਆ ਹਾਊਸ ਨੂੰ ਬਲੈਕ ਆਊਟ ਕਰਨਗੇ, ਇੱਕ ਨਿਊਜ਼ਪੇਪਰ ਨੂੰ ਬਲੈਕ ਆਊਟ ਕਰਕੇ ਰੱਖਿਆ, ਮੇਜਰ ਨਿਊਜ਼ਪੇਪਰ ਨੂੰ ਬਲੈਕ ਆਊਟ ਕਰਤਾ। ਤੇ ਇਹ ਤੇ ਦਿਖ ਰਿਹਾ ਕਿ ਕੌਣ ਤਾਨਾਸ਼ਾਹ ਹੈ, ਤੇ ਤਾਨਾਸ਼ਾਹੀ ਵੀ ਦਿਖ ਰਹੀ ਕਿਹਦੀ ਸਾਫ਼ ਦਿਖ ਰਹੀ ਹੈ। ਪਰ ਜਿਹੜੀ ਮੂਲ ਗੱਲ ਹੈਗੀ ਹੈ, ਮੂਲ ਗੱਲ ਹੈਗੀ ਹੈ ਕਿ ਕੀ ਪੰਜਾਬ ਸੇਫ ਹੈ ਔਰ ਕਿਹਨਾਂ ਕੋਲ ਸੇਫ ਹੈ, ਇਹ ਸੋਚਣ ਦੀ ਗੱਲ ਹੈ। ਔਰ ਜਿਹੜੀ ਪਾਰਟੀ ਨਹੀਂ ਬਚਣੀ, ਉਹ ਫਿਰ ਉਹ ਸਰਕਾਰ ਕੀ ਚਲਾਏਗੀ ਜੀ? ਉਹ ਜਦ ਪਾਰਟੀ ਹੀ ਖਤਰੇ 'ਚ ਹੈ, ਪਾਰਟੀ ਦਾ ਅਸਤਿਤਵ ਖਤਰੇ 'ਚ ਹੈ, ਤਾਂ ਸਰਕਾਰ ਕੀ ਚਲਾਏਗਾ?
ਜਿਵੇਂ congress ਦੇ ਨਾਲ ਉਹਨਾਂ ਦਾ delhi ਦੇ ਵਿੱਚ ਅਲਾਇੰਸ ਆ, ਪੰਜਾਬ ਦੇ ਵਿੱਚ ਚੰਡੀਗੜ੍ਹ ਵੀ ਅਲਾਇੰਸ ਆ, ਪੰਜਾਬ ਦੇ ਵਿੱਚ ਉਹ ਇੱਕ ਦੂਜੇ ਦੇ ਖਿਲਾਫ ਕਾਫੀ ਸਖਤ ਟਿੱਪਣੀਆਂ ਕਰਦੇ ਨੇ, ਜਿਵੇਂ ਸਟੇਟ ਪ੍ਰੈਜ਼ੀਡੈਂਟ ਦੇ ਖਿਲਾਫ
ਨਹੀਂ, ਉਹ ਸਖਤ ਬਾਜਵਾ ਸਾਹਿਬ ਇਹ ਕਹਿੰਦੇ ਕਿ ਅਸੀਂ ਸਰਕਾਰ ਤੋੜ ਰਹੇ ਇਹਨਾਂ ਦੀ।
ਜੀ।
ਬਾਜਵਾ ਸਾਹਿਬ ਦੇ ਬਿਆਨ ਨੇ, ਪ੍ਰਤਾਪ ਸਿੰਘ ਬਾਜਵਾ ਦੇ, ਕਿ 32 ਐਮਐਲਏ ਸਾਡੇ ਇਨ ਟੱਚ ਨੇ, ਅਸੀਂ ਸਰਕਾਰ ਤੋੜ ਦਾਂਗੇ ਇਲੈਕਸ਼ਨ ਤੋਂ ਬਾਅਦ।
ਹਾਲਾਂਕਿ ਖੜਗੇ ਸਾਹਿਬ ਨੇ ਮਾਨ ਸਾਹਿਬ ਨੂੰ ਸਟੇਜ ਤੋਂ ਕਿਹਾ ਸੀ ਕਿ ਆਪਾਂ ਨੂੰ ਕਿਤੇ ਨਾ ਕਿਤੇ ਇਕੱਠੇ ਹੋ ਕੇ ਚੱਲਣਾ ਚਾਹੀਦਾ। ਤਾਂ ਇਸ ਤਰ੍ਹਾਂ ਇਹ ਲੋਕਾਂ ਦੇ ਵਿੱਚ ਕੀ ਇਹ ਲੋਕ ਸਮਝ ਪਾਉਣਗੇ ਕਿ ਇਹ ਇਹਨਾਂ ਨੂੰ ਵੋਟ ਦੇ ਦਈਏ congress ਨੂੰ ਜਾਂ ਭਾਰਤੀ ਇਹਨੂੰ ਚੁਣਨਾ ਚਾਹੀਦਾ ਆਮ ਆਦਮੀ ਪਾਰਟੀ ਨੂੰ, ਜਾਂ ਇਹਨਾਂ ਤੋਂ ਵੀ ਸੈਪਰੇਟ ਕਿਸੇ ਹੋਰ ਪਾਰਟੀ ਨੂੰ?
ਨਹੀਂ, ਲੋਕੀ ਐਤਕੀ ਨਾ congress ਨੂੰ ਨਾ ਆਮ ਆਦਮੀ ਪਾਰਟੀ, ਦੋਨਾਂ ਨੂੰ ਨਹੀਂ ਦੇਣਗੇ। ਦੋਨੋਂ ਆਪਸ ਵਿੱਚ ਮਿਲੇ ਹੋਏ ਨੇ, ਦੋਨੋਂ ਇੱਕ ਦੂਜੇ ਦੇ ਭਾਈਵਾਲ ਨੇ।
ਜੀ।
ਇਹ ਤਾਂ ਸਿਰਫ ਇੱਥੇ ਨੂਰਾ ਕੁਸ਼ਤੀ ਹੋ ਰਹੀ ਹੈ, ਐਕਚੁਅਲੀ ਤੇ ਭਾਈਵਾਲ ਨੇ। ਅੱਛਾ, ਜੋ ਵੀ ਜਿੱਤੇਗਾ ਅਲਟੀਮੇਟਲੀ ਉਹ ਇੰਡੀਆ ਅਲਾਇੰਸ ਦਾ ਹਿੱਸਾ ਹੀ ਹੋਏਗਾ ਨਾ, ਤਾਂ ਉਹ ਕਿਉਂ ਲੋਕ ਇੰਡੀਆ ਅਲਾਇੰਸ ਨੂੰ ਕਿਉਂ ਵੋਟ ਪਾਣਾ ਜੀ, ਜਦ ਆਪਸ਼ਨ ਹੈ? ਔਰ ਜਦ ਇੰਡੀਆ ਅਲਾਇੰਸ ਵਿੱਚ ਜਿਹੜਾ ਇੱਕ ਹਿੱਸਾ ਹੈ ਉਹ ਹਿੱਸਾ ਰਹਿਣਾ ਹੀ ਨਹੀਂ, ਤੇ ਫਿਰ ਕਿਉਂ ਵੋਟ ਖਰਾਬ ਕਰਨਾ ਆਪਣਾ ਜੀ?
RP Singh ਸਾਹਿਬ, ਤੁਸੀਂ ਇਸ ਤੋਂ ਪਹਿਲਾਂ ਜਿਹੜੀਆਂ ਜਦੋਂ ਇਹ ਸਮਝੌਤਾ ਨਹੀਂ ਸੀ ਟੁੱਟਾ ਅਕਾਲੀ ਦਲ ਦਾ, ਉਸ ਤੋਂ ਪਹਿਲਾਂ ਜਿਹੜੀ ਪ੍ਰੈਸ ਕਾਨਫਰੰਸ ਕਰਦੇ ਸੀਗੇ ਐਨਡੀਏ ਦੇ ਵਜੋਂ ਹੀ ਕਰਦੇ ਹੁੰਦੇ ਸੀਗੇ, ਐਨਡੀਏ ਦੇ ਆਗੂ ਵਜੋਂ। ਸ਼੍ਰੋਮਣੀ ਅਕਾਲੀ ਦਲ ਤੋਂ ਅਲੱਗ ਹੋ ਕੇ ਤੁਸੀਂ ਲੋਕਾਂ 'ਚ ਗਏ ਯਾਰ ਕੀ ਪੰਜਾਬ ਦੇ ਵਿੱਚ, ਤਾਂ ਕਿਵੇਂ ਦਾ ਪਰਫਾਰਮ ਲਿਆ ਲੋਕਾਂ ਦਾ? ਕਿਤੇ ਨਾ ਕਿਤੇ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਪਿੰਡਾਂ ਦੇ ਵਿੱਚ ਜੇ ਅਕਾਲੀ ਦਲ ਨਾਲ ਹੁੰਦਾ ਤਾਂ ਸ਼ਾਇਦ ਐਨਡੀਏ ਹੋਰ ਵਧੀਆ ਪਰਫਾਰਮ ਕਰ ਸਕਦਾ।
ਮੇਰੀ ਗੱਲ ਨੋਟ ਕਰ ਲੈਣਾ, ਅਕਾਲੀ ਦਲ ਐਤਕੀ ਨੰਬਰ 4 ਦੀ ਪਾਰਟੀ ਹੋਏਗਾ ਔਰ ਅਸੀਂ ਕਈ ਸੀਟਾਂ ਨੰਬਰ 1 ਦੀ ਪਾਰਟੀ ਹੋਵਾਂਗੇ, ਕਈ ਸੀਟਾਂ ਨੰਬਰ 2 ਦੀ ਪਾਰਟੀ ਤੇ ਹੋਵਾਂਗੇ, ਤੇ ਅਸੀਂ ਤੇ ਬਹੁਤ ਅੱਗੇ ਵੱਧ ਗਏ ਉਹਨਾਂ ਤੋਂ।
ਓਕੇ,
ਲੋਕਾਂ ਨੇ ਰਿਜੈਕਟ ਕਰਤਾ, ਟਰਨ ਡਾਊਨ ਕਰਤਾ, ਕਿਉਂਕਿ ਕਾਠ ਦੀ ਹੰਡੀ ਇੱਕ ਵਾਰ ਚੜ੍ਹਦੀ, ਦੋ ਵਾਰ ਚੜ੍ਹਦੀ, ਉਸ ਤੋਂ ਬਾਅਦ ਨਹੀਂ ਚੜ੍ਹਦੀ ਜੀ। ਔਰ ਖਾਸ ਕਰਕੇ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਾ ਮਾਮਲਾ ਹੈ, ਉਹਦਾ ਕੋਈ ਜਵਾਬ ਅਕਾਲੀ ਦਲ ਦੇ ਨਹੀਂ ਪਾ ਰਿਹਾ। ਔਰ ਅਸੀਂ ਆਪਣੇ ਤੇ ਕਿਉਂ ਲਈਏ ਗੱਲ ਜੀ? ਜਵਾਬ ਉਹਨਾਂ ਨੇ ਦੇਣਾ ਹੈ।
ਬਟ ਉਦੋਂ ਭਾਈਵਾਲ ਸੀ ਨਾ ਤੁਸੀਂ ਸਰਕਾਰ ਦੇ ਵਿੱਚ।
ਹਾਂ, ਪਰ ਮੁੱਖ ਮੰਤਰੀ ਉਹਨਾਂ ਦਾ ਸੀ ਨਾ ਜੀ, ਐਕਸ਼ਨ ਉਹਨਾਂ ਨੇ ਲੈਣਾ ਸੀ, ਹੋਮ ਮਿਨਿਸਟਰ ਉਹਨਾਂ ਦਾ ਸੀ, ਐਕਸ਼ਨ ਉਹਨਾਂ ਨੇ ਲੈਣਾ ਸੀ, ਨਹੀਂ ਲਿੱਤਾ, ਤੇ ਉਹਦਾ ਜਵਾਬ ਵੀ ਉਹਨਾਂ ਨੂੰ ਦੇਣਾ ਪਏਗਾ ਜੀ। ਔਰ ਅੱਜ ਜਵਾਬ ਉਹਨਾਂ ਕੋਲ ਹੈ ਨਹੀਂ, ਇਸ ਕਰਕੇ ਉਹਨਾਂ ਨੂੰ ਲੋਕੀ ਨਕਾਰ ਰਹੇ ਨੇ ਔਰ ਬੁਰੀ ਤਰ੍ਹਾਂ ਨਕਾਰ ਰਹੇ ਨੇ।
ਪਿੰਡਾਂ ਦੇ ਵਿੱਚ, ਗ੍ਰਾਮੀਣ ਖੇਤਰਾਂ ਦੇ ਵਿੱਚ ਤੁਹਾਡੀ ਕੀ ਰਿਪੋਰਟ ਹੈ, ਤੁਹਾਡੀ ਕਿੰਨਾ ਕੁ ਤੁਸੀਂ ਅਪਰੋਚ ਕਰ ਪਾਏ ਜੀ?
ਇੱਕ ਮੋਟੀ ਗੱਲ ਸਮਝ ਲਓ, ਅੱਜ ਜਿਹੜਾ ਜ਼ਮਾਨਾ ਆ ਗਿਆ ਨਾ, ਜਿਹੜਾ ਟਾਈਮ ਆ ਗਿਆ, ਉਹ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ।
ਰਾਈਟ, ਬਿਲਕੁਲ
ਅੱਜ ਮੈਂ ਤੁਹਾਡੇ ਕੋਲ ਫਿਜ਼ੀਕਲੀ ਪਹੁੰਚ ਸਕਾਂ ਨਾ ਪਹੁੰਚ ਸਕਾਂ, ਪਰ ਮੇਰੀ ਗੱਲ ਤੁਹਾਡੇ ਮੀਡੀਅਮ ਤੋਂ ਹਰ ਜਗ੍ਹਾ ਪਹੁੰਚ ਜਾਏਗੀ।
ਜੀ,
ਜਿਹੜੀ ਮੈਂ ਅੱਜ ਗੱਲ ਆਖੀ ਕਿ ਆਮ ਆਦਮੀ ਪਾਰਟੀ ਪਾਰਟੀ ਨਹੀਂ ਰਹੇਗੀ, ਹੁਣ ਮੈਂ ਪਿੰਡ ਥਾਣੀ ਜਾ ਕੇ ਨਹੀਂ ਕਹਿ ਸਕਦਾ, ਪਰ ਤੁਹਾਡੇ ਮੀਡੀਅਮ ਤੋਂ ਪਹੁੰਚ ਰਹੀ ਨਾ ਗੱਲ ਜੀ, ਜਾ ਰਹੀ ਹੈ ਜੀ।
ਹਜ਼ਾਰਾਂ ਲੋਕਾਂ ਤੱਕ ਜਾ ਰਹੀ ਹੈ।
ਜਦ ਮੈਂ ਇਹ ਕਹਿ ਰਿਹਾ ਕਿ ਉਹਨਾਂ ਦੀ ਸਰਕਾਰ ਨਹੀਂ ਰਹਿਣੀ ਆ, ਜਦ ਪਾਰਟੀ ਨਹੀਂ ਤਾਂ ਸਰਕਾਰ ਕਿੱਥੋਂ ਰਹੇਗੀ? ਤੇ
ਭਾਰਤੀ ਜਨਤਾ ਪਾਰਟੀ ਦੇ ਮਨਾਂ ਦੇ ਵਿੱਚ ਮੇਰੇ ਆਖਰੀ ਸਵਾਲ ਨੇ, ਜਿਵੇਂ ਪਿੰਡਾਂ ਦੇ ਵਿਰੋਧ ਹੋਇਆ ਭਾਰਤੀ ਜਨਤਾ ਪਾਰਟੀ ਦੇ, ਹੰਸਰਾਜ ਹੰਸ ਸਾਹਿਬ ਦਾ ਬਹੁਤ ਹੋਇਆ, ਤਰਨਜੀਤ ਸੰਧੂ ਸਾਹਿਬ ਦਾ ਹੋਇਆ, ਕਿਸੇ ਕਿਸਮ ਦਾ ਰੋਸ ਤਾਂ ਨਹੀਂ ਹੈ ਕਿਸੇ ਮਨ ਦੇ ਵਿੱਚ ਕਿ ਇਹ ਕਿ ਹਾਂ, ਕਿਉਂਕਿ ਬਿਆਨਾਂ ਤੋਂ ਉੱਭਰਦੀ ਇਹ ਗੱਲ
ਸੁਣੋ, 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 ਕੁਝ ਲੋਕਾਂ ਦੇ ਮੇਰੀ ਗੱਲ ਸੁਣੋ, ਕੁਝ ਲੋਕਾਂ ਨੇ ਆਪਣੇ ਰਾਜਨੀਤਿਕ ਕਾਰਨਾਂ ਤੋਂ ਵਿਰੋਧ ਕੀਤਾ ਹੈ।
ਅਧਿਕਾਰ ਹੈ, ਕਰ ਸਕਦੇ ਨੇ ਵਿਰੋਧ, ਪਰ ਜਿਹੜੀ ਗੱਲ ਆਈ ਪ੍ਰੈਸ ਕਾਨਫਰੰਸ ਕਿ ਪੰਜਾਬ ਦਾ ਪਾਣੀ ਖਤਮ ਹੋ ਰਿਹਾ ਹੈ, ਪੰਜਾਬ ਦੀ ਜਵਾਨੀ ਖਤਮ ਹੋ ਰਹੀ ਹੈ, ਪੰਜਾਬ ਦੀ ਖੇਤੀ ਖਤਮ ਹੋ ਰਹੀ ਹੈ, ਉਹਦੀ ਚਿੰਤਾ ਕਰਨ ਦੀ ਲੋੜ ਹੈ। ਉਹ ਇਲੈਕਸ਼ਨ ਤੋਂ ਬਾਅਦ ਫਿਰ ਅਸੀਂ ਬੈਠਾਂਗੇ ਜੀ। ਕ੍ਰੌਪ ਡਾਈਵਰਸਿਫਿਕੇਸ਼ਨ ਇੱਕ ਪ੍ਰੋਸੈਸ ਹੈ ਜਿਹਨੂੰ ਅੱਗੇ ਲਿਜਾਣ ਦੀ ਲੋੜ ਹੈ।
ਕਿਸਾਨਾਂ ਨਾਲ ਬੈਠ ਕੇ ਗੱਲਬਾਤ ਲਈ ਤੁਸੀਂ ਬਿਲਕੁਲ ਤਿਆਰ ਹੋ?
ਹਾਂ, ਬਿਲਕੁਲ ਬਿਲਕੁਲ ਤਿਆਰ ਹਾਂ ਜੀ। ਅਸੀਂ ਇਹ ਥੋੜ੍ਹਾ ਕਿ ਨਹੀਂ, ਇਹ ਇਲੈਕਸ਼ਨ ਆਪਣੀ ਜਗ੍ਹਾ ਹੈ ਜੀ, ਜਿਹੜੀ ਕਿਸਾਨਾਂ ਨਾਲ ਗੱਲਬਾਤ ਹੋਣੀ, ਜਿਹੜੀ ਉਹਨੂੰ ਸਮਝਾਣੀ ਗੱਲ, ਉਹ ਆਪਣੀ ਜਗ੍ਹਾ ਹੈ ਜੀ ਕਿ ਕ੍ਰੌਪ ਡਾਈਵਰਸਿਫਿਕੇਸ਼ਨ ਕਰੋ, ਉਹ ਪੰਜਾਬ ਵਾਸਤੇ ਜ਼ਰੂਰੀ ਹੈ।
ਕਿਸੇ ਕਿਸਮ ਦਾ ਇਸ ਤਰ੍ਹਾਂ ਨਹੀਂ ਹੈਗਾ ਕਿ
ਪੰਜਾਬ ਦੀ
ਔਰ ਕਿਸਾਨਾਂ ਦੇ ਜਿਹੜੇ ਮਸਲੇ ਨੇ ਉਹ ਵੀ ਹੱਲ ਹੋਣੇ ਚਾਹੀਦੇ, ਭਾਵੇਂ ਐਮਐਸਪੀ ਦਾ।
ਇਹੀ ਮਸਲਾ ਹੀ ਹੈ, ਇਹ ਸਭ ਤੋਂ ਵੱਡਾ ਮਸਲਾ ਹੀ ਹੈ ਕਿ ਜਿਹੜੀ ਤੁਸੀਂ ਕਰ ਰਹੇ ਹੋ, ਖੇਤੀ ਕਰ ਰਹੇ ਹੋ, ਉਹਦੇ ਕਰਕੇ ਪੰਜਾਬ ਦੀ ਜਵਾਨੀ ਵੀ ਜਾ ਰਹੀ ਹੈ ਔਰ ਪੰਜਾਬ ਦੀ ਜ਼ਮੀਨ ਵੀ ਜਾ ਰਹੀ ਹੈ। ਉਹਦੀ ਚਿੰਤਾ ਕਰੋ ਔਰ ਇਹ ਸਾਡੇ ਕਰਕੇ ਨਹੀਂ ਕਰਨਾ, ਆਪਣੇ ਕਰਕੇ ਕਰੋ। ਇੱਥੋਂ ਬੀਕਾਨੇਰ ਤੋਂ ਟ੍ਰੇਨ ਕਿਉਂ ਜਾਵੇ ਕੈਂਸਰ ਹਸਪਤਾਲ ਵਾਸਤੇ ਜੀ?
ਕੈਂਸਰ ਜੀ, ਬਿਲਕੁਲ। ਮੇਰਾ
ਉਹੋ ਜਿਹਾ ਕੰਮ ਹੈ, ਕਰੋ ਹੀ ਕਿਉਂ ਜੋ ਤੁਹਾਨੂੰ ਇਹ ਦਿੱਕਤ ਆਏ?
RP Singh ਸਾਹਿਬ, ਮੇਰਾ ਆਖਰੀ ਸਵਾਲ ਆ, ਤੁਸੀਂ ਜਿਹੜੇ ਮੁੱਦੇ ਤੇ ਅੱਜ ਪ੍ਰੈਸ ਕਾਨਫਰੰਸ ਕੀਤੀ, ਆਮ ਆਦਮੀ ਪਾਰਟੀ ਤੁਸੀਂ ਕਿਹਾ 4 ਮਹੀਨੇ ਤੱਕ ਇਹਨਾਂ ਰਸਤੇ ਤੇ ਵੀ ਸ਼ਾਇਦ ਰਵੇ ਜਾਂ ਨਾ ਰਵੇ, ਬਟ ਉਹ ਕਹਿ ਰਹੇ ਨੇ ਕਿ ਅਸੀਂ ਉਹ ਪਾਰਟੀਆਂ ਜਿਹੜੀ ਬਹੁਤ ਸਮੇਂ ਦੇ ਵਿੱਚ ਨੈਸ਼ਨਲ ਬਣ ਗਏ ਔਰ ਵੱਖ-ਵੱਖ ਸਟੇਟਸ ਸਾਡਾ ਪ੍ਰਚਾਰ ਜਿਹੜਾ ਵਾ, ਅਸੀਂ ਵੱਖ-ਵੱਖ ਸਟੇਟਸ ਦੇ ਵਿੱਚ ਆਪਣੇ ਪੈਰ ਜਮਾ ਰਹੇ ਹਾਂ। ਤਾਂ ਤੁਹਾਨੂੰ ਕੀ ਲੱਗਦਾ ਕਿ ਇਹ ਜੇ ਜਿਸ ਤਰ੍ਹਾਂ ਹੁਣ ਸਰਕਮਸਟੈਂਸਸ ਬਣੇ ਨੇ ਕਿ ਉਹ ਉਸ ਦੇ ਨਾਲ ਉਹ ਪਿਛਾਂਹ ਜਾਣਗੇ ਜਾਂ ਤੇਜ਼ੀ ਨਾਲ ਅੱਗੇ ਵਧਣਗੇ?
ਦਾਰੂ ਦੇ ਘੁਟਾਲੇ ਦੇ ਪੈਸੇ ਕਮਾ ਕੇ ਅਗਰ ਤੁਸੀਂ ਸਟੇਟ 'ਤੇ ਚਲੇ ਵੀ ਜਾਓ, ਜਿਹੜੀ ਮਾਤਾ ਦੀ ਬਦਦੁਆ ਲੱਗੀ ਹੋਏਗੀ, ਜਿਹਦੇ ਹਸਬੈਂਡ, ਜਿਹਦੇ ਘਰ ਵਾਲਾ ਸ਼ਰਾਬ ਦੇ ਨਸ਼ੇ 'ਚ ਧੱਕਤਾ, ਜਿਹਦੇ ਸਕੂਲ ਦੇ ਬਾਹਰ, ਜਿਹੜੇ ਸਕੂਲ ਦੇ ਬਾਹਰ ਤੁਸੀਂ ਸ਼ਰਾਬ ਦੇ ਠੇਕੇ ਖੋਲ੍ਹਤੇ, ਉਹ ਬੱਚੇ ਰੁਲ ਗਏ, ਜਾਂ ਜਿਹੜੇ ਗੁਰਦੁਆਰੇ ਮੰਦਿਰ ਬਾਹਰ ਤੁਸੀਂ ਠੇਕੇ ਖੋਲ੍ਹਤੇ, ਲੋਕੀ ਗੁਰਦੁਆਰੇ ਮੰਦਿਰ ਨਹੀਂ ਜਾ ਸਕੇ, ਉਹ ਬਦਦੁਆ ਲੱਗ ਰਹੀ ਇਹਨਾਂ ਨੂੰ।
Okay, thank you sir. RP Singh ਸਾਹਿਬ ਰਾਸ਼ਟਰੀ ਬੁਲਾਰੇ ਨੇ, ਤਾਂ ਉਹਨਾਂ ਦਾ ਆਮ ਆਦਮੀ ਪਾਰਟੀ ਦੇ ਉੱਤੇ ਉਹਨਾਂ ਦਾ ਕਾਫੀ ਉਹਨਾਂ ਨੇ ਅੱਜ ਤੰਜ ਕੱਸਿਆ ਤੇ ਕਿਹਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਸ ਦਾ ਅਸਤਿਤਵ ਜਿਹੜਾ ਅਗਲੇ ਦਿਨਾਂ ਦੇ ਵਿੱਚ ਖਤਮ ਹੋ ਜਾਏਗਾ। ਨਾਲ ਹੀ ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਆਪਣੇ ਸਿਰ ਦੇ ਉੱਤੇ ਇਸ ਵਾਰ ਬਹੁਤ ਵਧੀਆ ਪਰਫਾਰਮ ਕਰਨ ਜਾ ਰਹੀ ਹੈ ਔਰ ਅਕਾਲੀ ਦਲ ਦੇ ਉੱਤੇ ਵੀ ਉਹਨਾਂ ਨੇ ਇੱਕ ਸਖਤ ਟਿੱਪਣੀ ਕੀਤੀ ਕਿ ਚੌਥੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਰਹੇਗਾ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।